ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ। ਦੱਸ ਦਈਏ ਕਿ ਹਾਈ ਕੋਰਟ ਦੇ ਸੀਨੀਅਰ ਵਕੀਲ ਅਤੇ ਹਲਕਾ ਦਾਖਾ ਤੋਂ ਵਿਧਾਇਕ ਰਹਿ ਚੁੱਕੇ ਐਚ ਐਸ ਫੂਲਕਾ ਨੇ ਅਕਾਲੀ ਦਲ ਵਿੱਚ ਸ਼ਾਮਿਲ ਹੋਣ ਦਾ ਐਲਾਨ ਕੀਤਾ ਹੈ। ਫੂਲਕਾ ਨੇ ਆਖਿਆ ਕਿ ਜਦੋਂ ਅਕਾਲੀ ਦਲ ਦੇ ਵਿੱਚ ਮੈਂਬਰਸ਼ਿਪ ਡਰਾਈਵ ਖੁੱਲੇਗੀ ਤਾਂ ਉਹ ਖੁਦ ਪਾਰਟੀ ਦੇ ਦਫ਼ਤਰ ਦੇ ਵਿੱਚ ਜਾਣਗੇ ਅਤੇ ਫਾਰਮ ਭਰ ਕੇ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋਣਗੇ। ਫੂਲਕਾ ਨੇ ਕਿਹਾ ਕਿ ਕੇਂਦਰ ਦੀਆਂ ਪਾਰਟੀਆਂ ਦਾ ਧਿਆਨ ਜ਼ਿਆਦਾ ਕੇਂਦਰੀ ਮੁੱਦਿਆਂ ਤੇ ਹੀ ਰਹਿੰਦਾ ਹੈ, ਲਿਹਾਜ਼ਾ ਉਹ ਸੂਬੇ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੰਦੇ। ਪੰਜਾਬ ਨੂੰ ਅੱਜ ਸਥਾਨਕ ਯਾਨੀ ਕਿ ਖੇਤਰੀ ਪਾਰਟੀ ਦੀ ਲੋੜ ਹੈ ਜੋ ਪੰਜਾਬ ਲਈ ਕੰਮ ਕਰੇ ਅਤੇ ਪੰਜਾਬ ਦੇ ਮੁੱਦਿਆਂ ਨੂੰ ਪਹਿਲ ਦੇਵੇ, ਇਸ ਲਈ ਉਹ ਪੰਜਾਬ ਦੀ ਖੇਤਰੀ ਪਾਰਟੀ ਦਾ ਹਿੱਸਾ ਬਣਨਗੇ। ਤਾਂ ਇਹ ਵੱਡੀ ਖਬਰ ਨੇ ਜ਼ਰੂਰ ਤੁਹਾਨੂੰ ਸਾਰਿਆਂ ਨੂੰ ਚੁਕਾ ਦਿੱਤਾ ਹੋਵੇਗਾ। ਤਾਂ ਹੁਣ ਮੇਰੇ ਸਹਿਯੋਗੀ ਵੀ ਫੋਨ ਲਾਈਨ ਤੇ ਜੁੜ ਚੁੱਕੇ ਨੇ, ਅਮਰਜੀਤ ਸਿੰਘ, ਜੋ ਕਿ ਇਸ ਸੰਬੰਧੀ ਇਸ ਖਬਰ ਸੰਬੰਧੀ ਤਮਾਮ ਜਾਣਕਾਰੀ ਦੇਣਗੇ। ਅਮਰਜੀਤ ਜੀ, ਕੀ ਕਹਿਣਾ ਚਾਹੋਗੇ, ਵੱਡੀ ਖਬਰ ਇਸ ਵੇਲੇ ਦੀ ਸਾਹਮਣੇ ਆਈ ਹੈ?
ਜੀ ਬਿਲਕੁਲ, ਜਿਸ ਤਰ੍ਹਾਂ ਆਇਸ਼ਾ ਜੀ ਤੁਸੀਂ ਪਹਿਲਾਂ ਹੀ ਦੱਸ ਚੁੱਕੇ ਹੋ ਕਿ ਜਿਹੜਾ ਸੀਨੀਅਰ ਵਕੀਲ ਜਿਹੜੇ ਨੇ, ਵਿਰੋਧੀ ਧਿਰ ਦੇ ਨੇਤਾ ਵੀ ਰਹੇ ਨੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਗੱਲ ਕੀਤੀ ਜਾਵੇ ਤਾਂ ਉਹ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਜਿਹੜਾ ਜਦੋਂ ਹੀ ਆਮ ਆਦਮੀ ਪਾਰਟੀ ਦੀ ਵੇਵ ਚੱਲੀ ਸੀ, ਉਸ ਸਮੇਂ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਸਨ।
ਹੂੰ ਜੀ ਹੂੰ ਹੂੰ
ਕਿਉਂਕਿ ਜੇਕਰ ਦਿੱਲੀ ਦੀ ਦਿੱਲੀ ਦੀ ਗੱਲ ਕੀਤੀ ਜਾਵੇ, ਜਿੱਦਾਂ ਅਰਵਿੰਦ ਕੇਜਰੀਵਾਲ ਤੇ ਜਿਹੜੀ ਹੋਰ ਲੀਡਰਸ਼ਿਪ ਹੈ ਦਿੱਲੀ ਦੀ, ਤਾਂ ਉਹਨਾਂ ਦੇ ਨਾਲ ਜਿਹੜੀ ਇਹਨਾਂ ਦੀ ਚੰਗੀ ਜਿਹੜੀ ਆਪਾਂ ਕਹਿ ਸਕਦੇ ਹਾਂ ਪੁੱਛਗਿੱਛ ਸੀ, ਬੜੀ ਜਿਹੜੀ ਬੈਠ ਸੀ, ਕਿਉਂਕਿ ਸੀਨੀਅਰ ਵਕੀਲ ਹੋਣ ਕਰਕੇ ਨਾ, ਤਾਂ ਉਦੋਂ ਜਿਹੜਾ ਇਹਨਾਂ ਨੇ ਜਿਹੜਾ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਉਸ ਤੋਂ ਬਾਅਦ ਇਹ ਵਿਧਾਇਕ ਰਹੇ, ਉਸ ਤੋਂ ਫਿਰ ਵਿਰੋਧੀ ਧਿਰ ਦੇ ਨੇਤਾ ਬਣਾਇਆ ਗਿਆ।
ਹੂੰ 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 ਹੂੰ
ਹੁਣ ਜੋ ਹੁਣ ਗੱਲ ਇਹ ਆ ਗਈ ਕਿ ਐਚ ਐਸ ਫੂਲਕਾ ਨੇ ਜਿਹੜੀ ਅੱਜ ਖਾਸ ਤੌਰ ਤੇ ਜਿਹੜੀ ਸਟੇਟਮੈਂਟ ਦਿੱਤੀ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦੇ ਵਿੱਚ ਜਿਹੜਾ ਮੈਂ ਹੁਣ ਮੈਂਬਰਸ਼ਿਪ ਟਰਾਈ ਕਰਕੇ ਜਿਹੜਾ ਮੈਂ ਜੁਆਇਨ ਕਰਾਂਗਾ, ਯਾਨੀ ਕਿ ਅਕਾਲੀ ਦਲ ਦਾ ਜਿਹੜਾ ਹਿੱਸਾ ਬਣਾਂਗਾ।
ਹੂੰ ਹੂੰ
ਸਿੱਧੇ ਤੌਰ ਤੇ ਕਹੀਏ, ਕਿਉਂਕਿ ਇਹ ਲਗਾਤਾਰ ਜਿਹੜੀਆਂ ਚਰਚਾਵਾਂ ਪਹਿਲਾਂ ਵੀ ਜਿਹੜਾ ਚੱਲ ਰਹੀਆਂ ਸੀ, ਕਿਉਂਕਿ ਕੁਝ ਸਮਾਂ ਪਹਿਲਾਂ ਯਾਨੀ ਕਿ ਆਪਾਂ ਕਹਿ ਸਕਦੇ ਇੱਕ ਨਿੱਜੀ ਅਖਬਾਰ ਦੇ ਵਿੱਚ ਜਿਹੜੀ ਖਬਰ ਵੀ ਲੱਗੀ ਸੀ, ਜਿਹਦੇ ਵਿੱਚ ਜ਼ਿਕਰ ਕੀਤਾ ਗਿਆ ਸੀ ਕਿ ਜਲਦ ਹੋ ਸਕਦਾ ਹੈ ਵੀ ਜਿਹੜਾ ਅਕਾਲੀ ਦਲ ਦਾ ਜਿਹੜਾ ਹਿੱਸਾ ਹੋ, ਯਾਨੀ ਕਿ ਅਕਾਲੀ ਦਲ ਜਿਹੜਾ ਜੁਆਇਨ ਆ ਉਹ ਐਚ ਐਸ ਫੂਲਕਾ ਕਰ ਸਕਦੇ ਨੇ।
ਹੂੰ ਫੂਲਕਾ ਦਾ ਆਮ ਆਦਮੀ ਪਾਰਟੀ ਨਾਲ ਕਿਉਂ ਹੋਇਆ ਸੀ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਛੱਡਣੀ ਪਈ, ਇਸ ਦੇ ਪਿੱਛੇ ਕਾਰਨ ਕੀ ਰਿਹਾ?
ਹੁਣ ਐਚ ਐਸ ਫੂਲਕਾ, ਜੀ ਬਿਲਕੁਲ, ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, ਕਿਉਂਕਿ ਜਦੋਂ ਆਮ ਆਦਮੀ ਪਾਰਟੀ ਸਟਾਰਟਿੰਗ ਦੇ ਵਿੱਚ ਜਦੋਂ ਉਹਨਾਂ ਦੀ ਵੇਵ ਚੱਲੀ ਸੀ ਤਾਂ ਲੋਕਾਂ ਦੇ ਲੋਕਾਂ ਨੇ ਆਪਣੀ ਮੈਂਬਰਸ਼ਿਪ ਸ਼ੁਰੂ ਕੀਤੀ, ਤਾਂ ਪੰਜਾਬ ਦੇ ਵਿੱਚ ਵੀ ਗੱਲ ਕੀਤੀ ਜਾਵੇ ਤਾਂ ਉਹ ਮੈਂਬਰਸ਼ਿਪ ਨੂੰ ਬੜਾ ਭਰਵਾਂ ਹੰਗਾਰਾ ਮਿਲਿਆ ਸੀ, ਜਿਹਦੇ ਵਿੱਚੋਂ ਜੇਕਰ ਗੱਲ ਕੀਤੀ ਜਾਵੇ ਐਚ ਐਸ ਫੂਲਕਾ ਜਿਹੜੇ ਸੀਨੀਅਰ ਵਕੀਲ ਨੇ, ਜਾਂ ਫਿਰ ਗੱਲ ਕੀਤੀ ਜਾਵੇ ਡਾਕਟਰ ਧਰਮਵੀਰ ਗਾਂਧੀ, ਇਹਨਾਂ ਇਹਦਾ ਧਰਮਵੀਰ ਗਾਂਧੀ ਤੇ ਇਹਨਾਂ ਦਾ ਆਪਸੀ ਜਿਹੜਾ ਗਰੁੱਪ ਹੁੰਦਾ ਸੀ, ਇਹ ਬੜੇ ਪੁਰਾਣੇ ਵਰਕਰ ਨੇ।
ਹੂੰ ਜੀ ਹੂੰ
ਉਸ ਤੋਂ ਬਾਅਦ ਜਿਹੜਾ ਹੌਲੀ ਹੌਲੀ ਜਿਹੜਾ ਆਮ ਆਦਮੀ ਪਾਰਟੀ ਦੇ ਸੀ ਜਿਹੜੇ ਦਿੱਲੀ ਦੀ ਲੀਡਰਸ਼ਿਪ ਆ ਜਾਂ ਪੰਜਾਬ ਦੀ ਲੀਡਰਸ਼ਿਪ ਆ, ਉਹ ਆਪਾਂ ਜਿਹੜਾ ਮੁੱਦਿਆਂ ਤੋਂ ਭਟਕਦੀ ਗਈ, ਜਿਹੜੇ ਪੁਰਾਣੇ ਬੰਦੇ ਸੀ ਉਹਨਾਂ ਨੂੰ ਸਾਈਡ ਕੀਤਾ ਗਿਆ।
ਹੂੰ
ਤਾਂ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਜਿਹੜਾ ਇਹਨਾਂ ਨੇ ਆਪਣੇ ਆਪ ਜਿਹੜਾ ਅਸਤੀਫਾ ਦਿੱਤੀ।
ਜੀ
ਉਸ ਤੋਂ ਬਾਅਦ ਅਜਿਹੀਆਂ ਬਹੁਤ ਜਿਹੜੀਆਂ ਗੱਲਾਂ ਬਾਤਾਂ ਹੋਈਆਂ, ਤਾਂ ਇਸ ਕਰਕੇ ਜਿਹੜਾ ਉਹਨਾਂ ਨੇ ਅਹ ਪਾਰਟੀ ਨੂੰ ਜਿਹੜਾ ਅਲਵਿਦਾ ਕਹਿ ਦਿੱਤਾ ਸੀ, ਜਿਸ ਤੋਂ ਬਾਅਦ ਡਾਕਟਰ ਧਰਮਵੀਰ ਗਾਂਧੀ ਦੇ ਨਾਲ ਹੀ ਜਿਹੜਾ ਬੜਾ ਕਲੈਸ਼ ਹੋਇਆ, ਜਿਹੜਾ ਲਗਾਤਾਰ ਆਪਾਂ ਦੇਖਿਆ, ਜਿਹੜੇ ਹੁਣ ਐਮਪੀ ਨੇ ਪਟਿਆਲਾ ਤੋਂ।
ਹੂੰ ਜੀ
ਤੇ ਹੁਣ ਗੱਲ ਇੱਥੇ ਆ ਗਈ ਹੈ ਕਿ ਇਹ Akali Dal ਜੁਆਇਨ ਕਿਉਂ ਕਰਨ ਜਾ ਰਹੇ ਨੇ, ਮਕਸਦ ਕੀ ਹੈ Akali Dal ਜੁਆਇਨ ਕਰਨ ਦਾ?
ਹੂੰ
ਕਿਉਂਕਿ ਸੀਨੀਅਰ ਵਕੀਲ ਨੇ। ਪਿੱਛੇ ਆਪਾਂ ਦੇਖਿਆ ਨਾ ਵੀ ਜਿਹੜਾ ਦਿੱਲੀ ਦੇ ਵਿੱਚ ਜਿਹੜਾ ਚੁਰਾਸੀ ਦੇ ਦੰਗੇ ਹੋਏ ਨੇ, ਜਿਹੜਾ ਉਹ ਵਾਕਿਆ ਹੋਇਆ, ਤਾਂ ਉਹਦਾ ਕੇਸ ਆ ਜਿਹੜਾ ਇਹ ਐਚ ਐਸ ਫੂਲਕਾ ਜਿਹੜੇ ਲੰਬੇ ਸਮੇਂ ਤੋਂ ਲੜ ਰਹੇ ਨੇ, ਕਿਉਂਕਿ ਸਿੱਖ ਸਿੱਖ ਚਿਹਰਾ ਨੇ, ਚੰਗੇ ਸੂਝਵਾਨ ਨੇ, ਐਡਵੋਕੇਟ ਦੀ ਚੰਗੀ ਜਿਹੜੀ ਹੈ ਪਕੜ ਰੱਖਦੇ ਨੇ।
ਹੂੰ ਜੀ ਹੂੰ
ਤੇ ਨਾਲ ਜੇਕਰ ਗੱਲ ਕਰਦੇ ਹਾਂ, ਕਿਉਂਕਿ ਜਿਹੜੇ ਧਾਰਮਿਕ ਕਈ ਮਸਲੇ ਆ ਜਾਂਦੇ ਨੇ ਤਾਂ ਉਹ ਉਸ ਮਸਲੇ ਦੇ ਉੱਪਰ ਜਿਹੜਾ ਬੇਬਾਕੀ ਦੇ ਨਾਲ ਗੱਲਬਾਤ ਵੀ ਕਰਦੇ ਨੇ। ਕਿਉਂਕਿ ਆਪਾਂ ਦੇਖਿਆ ਨਾ, ਜਿਹੜੇ ਪੰਜਾਬ ਦੀ ਗੱਲ ਕੀਤੀ ਜਾਵੇ ਜਾਂ ਫਿਰ ਸਿੱਖ ਭਾਈਚਾਰੇ ਦੇ ਕੋਈ ਸੰਬੰਧਿਤ ਮਸਲੇ ਹੁੰਦੇ ਨੇ, ਤਾਂ ਇਹ ਬੜਾ ਬੇਬਾਕੀ ਦੇ ਨਾਲ ਜਿਹੜਾ ਆਪਣਾ ਸਵਾਲ ਹੈ ਉਹ ਰੱਖਦੇ ਨੇ, ਜਵਾਬ ਵੀ ਦੇਣ ਦੀ ਜਿਹੜੀ ਕੋਸ਼ਿਸ਼ ਹੈ, ਪੂਰੀ ਕੋਸ਼ਿਸ਼ ਹੈ ਉਹ ਕਰਦੇ ਨੇ।
ਹੂੰ
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਇਹ ਕੇਸ ਚੱਲ ਰਿਹਾ ਤਾਂ ਉਹਦੇ ਵਿੱਚ ਵੀ ਇਹਨਾਂ ਦੀ ਜਿਹੜੀ ਆ ਵਾ ਕਿਤੇ ਭੂਮਿਕਾ, ਉਹ ਕੇਸ ਨੂੰ ਜਿਹੜਾ ਹੈਂਡਲ ਕਰ ਰਹੇ ਨੇ।
ਜੀ।
ਇਹਨਾਂ ਨੇ ਕਿਹਾ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਦੇ ਨਾਲ ਜਿਹੜੀ ਇਹ ਗੱਲਬਾਤ ਹੋਈ ਹੈ।
ਹੂੰ
ਕਿਉਂਕਿ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ, ਕਿਉਂਕਿ Akali Dal ਨੂੰ ਜਿਹੜਾ ਬਾਕੀ ਸਿੱਖ ਚਿਹਰਿਆਂ ਦੀ ਲੋੜ ਹੈ, ਕਿਉਂਕਿ ਅਜਿਹੇ ਸਿੱਖ ਚਿਹਰੇ ਹੋਣਗੇ ਤਾਂ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ Akali Dal ਹੈ, ਉਹ ਵੀ ਸਿੱਖਾਂ ਦੀ ਜਿਹੜੀ ਪਾਰਟੀ ਹੈ, ਸਿੱਖਾਂ ਦੀ ਨੁਮਾਇੰਦਗੀ ਕਰ ਰਹੀ ਹੈ। ਤਾਂ ਅਜਿਹਾ ਕਿਤੇ ਚਿਹਰਿਆਂ ਨੂੰ ਜੁਆਇਨ ਕਰਨਾ, ਮੈਨੂੰ ਲੱਗਦਾ ਵੀ Akali Dal ਨੂੰ ਵੀ ਜਿਹੜਾ ਕਿਤੇ ਨਾ ਕਿਤੇ ਇੱਕ ਵੱਡਾ ਜਿਹੜਾ ਬੂਸਟ ਆ ਉਹ ਮਿਲੇਗਾ।
ਹੂੰ ਹੂੰ ਇਹਨਾਂ ਨੇ ਬਾਕੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਨੌਜਵਾਨ ਪੀੜ੍ਹੀ ਖਾਸ ਤੌਰ ਤੇ ਕਿ ਮੁੜ ਜਿਹੜਾ ਕਿ Akali Dal ਸੁਰਜੀਤ ਹੋਏਗਾ, ਕਿ ਜੇਕਰ ਨੌਜਵਾਨ ਪੀੜ੍ਹੀ Akali Dal ਜੁਆਇਨ ਕਰੇਗੀ ਤਾਂ ਪੁਰਾਣਾ Akali Dal ਪੰਜਾਬ ਦੇ ਵਿੱਚ ਵਾਪਸ ਆਵੇਗਾ। ਕੀ ਲੱਗਦਾ ਕਿ ਇਹੀ ਕਾਰਨ ਹੈ ਫੂਲਕਾ ਦਾ ਕਿ ਸ਼੍ਰੋਮਣੀ Akali Dal ਜੁਆਇਨ ਕਰਨ ਦਾ?
ਜੀ ਬਿਲਕੁਲ, ਆਪਾਂ ਇਹ ਤਾਂ ਨਹੀਂ ਕਹਿ ਸਕਦੇ, ਕਿਉਂਕਿ ਪਤਾ ਕੀ ਹੁਣ ਕਾਰਨ ਇਹ ਹੈ, ਜਿਸ ਤਰ੍ਹਾਂ ਲਗਾਤਾਰ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਮਾਮਲਾ ਸਾਰਾ ਤੁਸੀਂ ਦੇਖਿਆ, ਜਿਹੜਾ Darbar ਸਾਹਿਬ ਦੀ ਡਿਊਟੀ ਦੇ ਬਾਅਦ ਜਿਹੜਾ ਗੋਲੀ ਚੱਲੀ ਹੈ, ਜਿਸ ਤੋਂ ਬਾਅਦ ਸਿੰਘ ਸਾਹਿਬਾਨ ਨੇ ਜਿਹੜਾ ਸੰਦੇਸ਼ ਜਾਰੀ ਕੀਤਾ ਹੈ ਵੀ ਜਿਹੜਾ ਇੱਕ ਪਲੇਟਫਾਰਮ ਦੇ ਉੱਪਰ ਜਿਹੜਾ Akali Dal ਇਕੱਠਾ ਹੋਵੇ, ਵੀ ਆਪਣੀ ਆਪਣੀ ਜਿਹੜੀਆਂ ਜਿਹੜੀਆਂ ਲਾਪ ਨੇ ਜਿਹੜੇ ਆ ਉਹ ਬੰਦ ਕਰਨ, ਜਾਣੀ ਕਿ ਆਪਣੇ ਆਪਣੇ ਜਿਹੜੇ ਸੁਰ ਨੇ ਉਹ ਬੰਦ ਕੀਤੇ ਜਾਣ।
ਹੂੰ ਜੀ।
ਤਾਂ ਇਸ ਕਰਕੇ ਨਾਲੇ ਇਸ ਫੂਲਕਾ ਨੇ ਵੀ ਗੱਲ ਕਹੀ ਹੈ ਉਹ ਜਿਹੜੀਆਂ ਸੈਂਟਰ ਦੀਆਂ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ ਜਾਂ ਫਿਰ ਸਟੇਟ ਦੀਆਂ ਕੋਈ ਸਰਕਾਰਾਂ ਹੁੰਦੀਆਂ ਨੇ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕੋਈ ਸਰਕਾਰ ਹੈ, ਜਿਹੜੀ ਖੇਤਰੀ ਪਾਰਟੀ ਹੁੰਦੀ ਹੈ ਨਾ, ਉਹ ਪੰਜਾਬ ਦੇ ਮੁੱਦੇ ਜਾਣੀ ਕਿ ਚੱਕਣ ਦੇ ਵਿੱਚ ਸਹਾਈ ਹੁੰਦੀ ਹੈ।
ਹੂੰ
ਖੇਤਰੀ ਪਾਰਟੀ ਮੀਨਸ ਜਿਹੜਾ ਜਿਸ ਏਰੀਏ ਦੀ ਪਾਰਟੀ ਹੁੰਦੀ ਹੈ, ਉਹਨਾਂ ਨੂੰ ਪਤਾ ਹੁੰਦਾ ਵੀ ਖੇਤਰੀ ਮੁੱਦੇ ਕੀ ਨੇ, ਵੀ ਪੰਜਾਬ ਦੇ ਸੰਬੰਧੀ ਮੁੱਦੇ ਕੀ ਨੇ, ਕੀ ਆਮ ਲੋਕ ਚਾਹੁੰਦੇ ਕੀ ਨੇ, ਉਹਨਾਂ ਦੀ ਸਮੱਸਿਆਵਾਂ ਕੀ ਨੇ, ਹੱਲ ਕਿਵੇਂ ਹੋਣਗੀਆਂ।
ਹੂੰ
ਇਹ ਮੈਨੂੰ ਲੱਗਦਾ ਚੰਗੀ ਇੱਕ ਸੋਚ ਹੈ, ਚੰਗਾ ਜਿਹੜੀ ਸ਼ੁਰੂਆਤ ਹੈ। ਪਰ ਹੁਣ ਸਵਾਲ ਹੈ ਕਿ ਜਿਹੜੇ ਐਚ ਐਸ ਫੂਲਕਾ ਦੇ ਨਾਲ ਹੋਰ ਕਿੰਨੇ ਜਿਹੜੇ ਚਿਹਰੇ ਨਵੇਂ ਨੇ ਉਹ Akali Dal ਦੇ ਵਿੱਚ ਜੁਆਇਨ ਹੁੰਦੇ ਨੇ, ਕਿ Akali Dal ਨੂੰ ਇਸਦਾ ਕਿੰਨਾ ਕੁ ਲਾਭ ਹੋਵੇਗਾ। ਇਹ ਬੜੀ ਵੱਡੀ ਗੱਲ ਹੈ, ਕਿਉਂਕਿ ਸੂਝਵਾਨ ਤਾਂ ਹੈਗੇ ਨੇ Akali Dal ਦੀ ਗੱਲ ਕੀਤੀ ਜਾਵੇ, ਕਿਉਂਕਿ Akali Dal ਨੂੰ ਅਜਿਹੇ ਚਿਹਰਿਆਂ ਦੀ ਲੋੜ ਵੀ ਹੈ, ਕਿਉਂਕਿ ਜਿਸ ਤਰ੍ਹਾਂ Akali Dal ਦਾ ਗਲਾਫ ਗ੍ਰਾਫ ਆ ਉਹ ਦਿਨੋਂ ਦਿਨ ਥੱਲੇ ਜਾਂਦਾ ਰਿਹਾ ਹੈ, ਕਿਉਂਕਿ ਆਖਰਕਾਰ ਆਪਾਂ ਦੇਖਿਆ ਹੀ ਹੈ ਲਗਾਤਾਰ ਜਿਹੜਾ ਮਾਮਲੇ ਚੱਲ ਰਹੇ ਨੇ।
ਹੂੰ
ਉਸ ਤੋਂ ਬਾਅਦ ਸੁਖਬੀਰ ਬਾਦਲ ਦੀ ਗੱਲ ਕੀਤੀ ਜਾਵੇ ਜਾਂ ਫਿਰ ਬਾਗੀ ਧੜਿਆਂ ਦੀ ਗੱਲ ਕੀਤੀ ਜਾਵੇ ਤਾਂ ਉਹ ਆਪਣੇ ਆਪਣੇ ਜਿਹੜਾ ਸੁਰ ਦੇ ਵਿੱਚ ਨਜ਼ਰ ਆਏ। ਮੈਨੂੰ ਲੱਗਦਾ ਵੀ ਜਿਹੜਾ ਐਚ ਐਸ ਫੂਲਕਾ ਜਦੋਂ ਜੁਆਇਨ ਕਰਨਗੇ, Akali Dal ਨੂੰ ਇੱਕ ਵੱਡਾ ਬੂਸਟ ਮਿਲੇਗਾ, ਨਵੇਂ ਚਿਹਰੇ ਆਉਣ ਦੀ ਸੰਭਾਵਨਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ Akali Dal ਜਿਹੜਾ ਚੋਣਾਂ ਲੜ ਜਦੋਂ ਲੜੇਗਾ ਤੇ ਇਹਨਾਂ ਨੂੰ ਕਿਤੇ ਨਾ ਕਿਤੇ ਜਿਹੜੀ ਟਿਕਟ ਆ ਉਹ ਜ਼ਰੂਰ ਮਿਲ ਸਕਦੀ ਹੈ। ਜੀ
ਜੀ। ਕੀ ਲੱਗਦਾ ਕਿ ਅਮਰਜੀਤ, ਪਹਿਲਾਂ ਸੁਣਨ ਦੇ ਵਿੱਚ ਆਇਆ ਕਿ ਜਿਹੜਾ ਕੋਟਕਪੂਰਾ ਗੋਲੀकांड ਦਾ ਮਾਮਲਾ ਸੀਗਾ ਉਹ ਵੀ ਇਹਨਾਂ ਦੇ ਕੋਲ ਸੀ?
ਜੀ ਬਿਲਕੁਲ ਸਪਸ਼ਟ ਨਹੀਂ ਕਰ ਸਕਦੇ, ਕਿਉਂਕਿ ਨਾ ਕੁਝ ਜਿਹੜੇ ਮਾਮਲੇ ਸਾਹਮਣੇ ਆਏ ਸੀ, ਜਦੋਂ ਬੇਅਦਬੀ ਦਾ ਇਸ਼ੂ ਹੋਇਆ ਸੀ ਤਾਂ ਇਹਨਾਂ ਨੇ ਕੁਝ ਬਿਆਨ ਜਿਹੜੇ ਸਾਹਮਣੇ ਦਿੱਤੇ ਸੀ, ਵੀ ਪਤਾ ਲੱਗ ਰਿਹਾ ਸੀ ਕਿ ਇਹਨਾਂ ਵੱਲੋਂ ਜਿਹੜੀ ਜਾਂਚ ਆ ਉਹ ਕੀਤੀ ਗਈ ਸੀ।
ਹੂੰ
ਹੁਣ ਜਾਂਚ ਉਹ ਕਿੱਥੇ ਤੱਕ ਪਹੁੰਚੀ ਹੈ, ਕੀ ਮਾਮਲਾ ਹੋਇਆ, ਇਹ ਅਜੇ ਤੱਕ ਆਪਾਂ ਜਿਹੜਾ ਜਸਟੀਫਾਈ ਨਹੀਂ ਕਰ ਸਕਦੇ, ਕਿਉਂਕਿ ਉਸ ਤੋਂ ਬਾਅਦ ਬੜੀਆਂ ਸਿੱਟਾਂ ਬਣੀਆਂ, ਤੁਸੀਂ ਦੇਖਿਆ ਨਾ ਉਸ ਤੋਂ ਬਾਅਦ ਅਨੇਕਾਂ ਸਿੱਟਾਂ ਬਣ ਚੁੱਕੀਆਂ ਸਰਕਾਰਾਂ ਦੇ ਵਿੱਚ, ਕਈ ਸਰਕਾਰਾਂ ਚੇਂਜ ਹੋਈਆਂ, ਪਰ ਉਸ ਮਾਮਲੇ ਲੈ ਕੇ ਕਿਉਂਕਿ ਇਹਨਾਂ ਕੋਲ ਵੀ ਤੱਥ ਬਹੁਤ ਤੱਥ ਬਹੁਤ ਸਨ, ਕਿਉਂਕਿ ਇਕੱਠੇ ਕੀਤੇ, ਕਿਉਂਕਿ ਸੀਨੀਅਰ ਵਕੀਲ ਸੀ, ਸੀਨੀਅਰ ਵਕੀਲ ਹੋਣ ਦੇ ਨਾਤੇ ਆਪਾਂ ਕਹਿ ਸਕਦੇ ਹਾਂ ਵੀ ਇਹਨਾਂ ਕੋਲ ਜਿਹੜੀਆਂ ਵਡਮੁੱਲੀਆਂ ਜਾਣਕਾਰੀਆਂ ਨੇ ਉਹ ਬਿਲਕੁਲ ਇਕੱਠੀਆਂ ਹੋਈਆਂ ਹੈਗੀਆਂ ਨੇ।
ਹੂੰ ਜੀ
ਤੇ ਹੋਰ ਜਿਹੜਾ ਚੁਰਾਸੀ ਦੀ ਗੱਲ ਕੀਤੀ ਜਾਵੇ, ਜਿਵੇਂ ਆਪਾਂ ਮੈਂ ਸਿੱਧੀ ਤੌਰ ਤੇ ਪਹਿਲਾਂ ਵੀ ਜ਼ਿਕਰ ਕੀਤਾ ਵੀ ਜਿਹੜਾ ਧਾਰਮਿਕ ਇਸ਼ੂ ਹੁੰਦੇ ਨੇ, ਖਾਸ ਤੌਰ ਤੇ ਧਾਰਮਿਕ ਇਸ਼ੂਆਂ ਇਸ਼ੂਆਂ ਦੇ ਵਿੱਚ ਜਿਹੜੇ ਨੇ ਉਹਨਾਂ ਨੂੰ ਰੱਖਿਆ ਜਾਂਦਾ ਵੀ ਇਹ ਕਿਸ ਤਰੀਕੇ ਨਾਲ ਹੈਲ ਕਰਾਉਣਗੇ, ਹੈਂਡਲ ਕਰਨਗੇ।
ਹੂੰ
ਸੋ ਉਮੀਦ ਕਰਦੇ ਹਾਂ ਕਿ ਜਿਹੜਾ ਹੁਣ ਸ਼੍ਰੋਮਣੀ ਕਮੇਟੀ ਦਾ ਜਿਹੜਾ ਦੇ ਵਿੱਚ ਰਹਿ ਕੇ ਜਾਂ ਸ਼੍ਰੋਮਣੀ Akali Dal ਦੇ ਵਿੱਚ ਰਹਿ ਕੇ ਕੁਝ ਚੰਗੀ ਜਿਹੜੀ ਹੈ ਸੇਵਾ ਕਰ ਸਕਣਗੇ, ਸਿੱਖ ਪੰਥ ਦੀ ਕੋਈ ਸੇਵਾ ਕਰ ਸਕਣਗੇ ਜਾਂ ਫਿਰ ਲੋਕਾਂ ਦੀਆਂ ਸਮੱਸਿਆਵਾਂ ਜਿਹੜੀਆਂ ਸੁਣ ਸਕਣਗੇ, ਕਿਉਂਕਿ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਖੇਤਰੀ ਪਾਰਟੀ ਦਾ ਹੋਣਾ ਜ਼ਰੂਰੀ ਹੈ, ਖੇਤਰੀ ਪਾਰਟੀ ਹੋਵੇਗੀ ਤਾਂ ਹੀ ਜਿਹੜਾ ਖੇਤਰੀ ਮੁੱਦੇ ਜਿਹੜੇ ਚੁੱਕੇ ਜਾ ਸਕਦੇ ਨੇ ਤੇ ਖੇਤਰੀ ਜਿਹੜੇ ਮੁੱਦੇ ਨੇ ਉਹ ਹੱਲ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ।
ਜੀ ਹੂੰ
ਜੀ
ਜੀ ਬਹੁਤ ਬਹੁਤ ਸ਼ੁਕਰੀਆ ਅਮਰਜੀਤ ਤਮਾਮ ਜਾਣਕਾਰੀ ਦੇਣ ਦੇ ਲਈ।
thank you.
ਤਾਂ ਵੱਡਾ ਐਲਾਨ ਕੀਤਾ ਹੈ ਸੀਨੀਅਰ ਵਕੀਲ ਐਚ ਐਸ ਫੂਲਕਾ ਦੇ ਵੱਲੋਂ ਕਿ ਉਹ ਸ਼੍ਰੋਮਣੀ Akali Dal ਜੁਆਇਨ ਕਰਨਾ ਚਾਹੁੰਦੇ ਨੇ। ਪਹਿਲਾਂ ਉਹ ਆਮ ਆਦਮੀ ਪਾਰਟੀ ਦੇ ਵਿੱਚ ਸੀ, ਹਲਕਾ ਦਾਖਾ ਤੋਂ ਵਿਧਾਇਕ ਵੀ ਰਹਿ ਚੁੱਕੇ ਨੇ, ਤਾਂ ਹਾਈ ਕੋਰਟ ਦੇ ਸੀਨੀਅਰ ਵਕੀਲ ਹਨ ਐਚ ਐਸ ਫੂਲਕਾ, ਜਿਨ੍ਹਾਂ ਦੇ ਵੱਲੋਂ ਵੱਡਾ ਅੱਜ ਐਲਾਨ ਕੀਤਾ ਗਿਆ ਕਿ ਉਹ ਸ਼੍ਰੋਮਣੀ Akali Dal ਪਾਰਟੀ ਜੁਆਇਨ ਕਰਨਾ ਚਾਹੁੰਦੇ ਨੇ, ਕਿਉਂਕਿ ਜੇਕਰ ਦੇਖਿਆ ਜਾਵੇ ਕਿ ਦਿਨੋਂ ਦਿਨ ਸ਼੍ਰੋਮਣੀ Akali Dal ਪਾਰਟੀ ਦਾ ਗ੍ਰਾਫ ਨੀਚੇ ਡਿੱਗਦਾ ਜਾ ਰਿਹਾ ਹੈ, ਤਾਂ ਕਮਜ਼ੋਰ ਹੁੰਦੀ ਜਾ ਰਹੀ ਹੈ ਪਾਰਟੀ, ਜਿਸ ਨੂੰ ਦੇਖਦਿਆਂ ਹੋਏ ਐਚ ਐਸ ਫੂਲਕਾ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ ਹੈ। ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਪੰਜਾਬ ਨੂੰ ਖੇਤਰੀ ਪਾਰਟੀ ਦੀ ਲੋੜ ਹੈ, ਤਾਂ ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਹੈ ਸ਼੍ਰੋਮਣੀ Akali Dal, ਜਿਸ ਦਾ ਗ੍ਰਾਫ ਹੁਣ ਡਾਵਾਂਡੋਲ ਹੁੰਦਾ ਜਾ ਰਿਹਾ ਹੈ। ਤਾਂ ਕੀ ਲੱਗਦਾ ਹੈ ਕਿ ਐਚ ਐਸ ਫੂਲਕਾ ਜੇਕਰ ਸ਼੍ਰੋਮਣੀ Akali Dal ਪਾਰਟੀ ਜੁਆਇਨ ਕਰਦੇ ਨੇ, ਕੀ ਸ਼੍ਰੋਮਣੀ Akali Dal ਪਾਰਟੀ ਮੁੜ ਸੁਰਜੀਤ ਹੋਵੇਗੀ, ਮੁੜ ਉੱਭਰਦੀ ਹੈ ਜਾਂ ਫਿਰ ਨਹੀਂ? ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਦੇਖਦੇ ਰਹੋ Chardikla Time TV. ਧੰਨਵਾਦ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।